मैया बातों बातों में गए कई साल, मैया बातों बातों में बीत गए कई साल मैया। बिगड़ी मेरी बना दे इस बार रातों में। गोपाल में मंदिर में तेरे बच्चे आ गए। गोपाल मंदिर में तेरे बच्चे आ गए। मंदिर में तेरे बच्चे आ गए। शरण में ले लो दिल के सच्चे आ गए। शरण में ले लो दिल के सच्चे हैं आ गए। ले लो दिल के। भक्तों ने कह डाला अपने जज्बे, भक्तों ने कह डाला अपने जज्बातों में। बिगड़ी मेरी बना दे इस बार रातों में। बिगड़ी मेरी बना दे इस बार रातों में। बना दे इस बार रातों में। अम्बे माँ। दर पे बुला लेना। मैया शेरा है कि माँ भगवती वैष्णो देवी हमें अपने दर पे बुलाए। कौन कौन चाहता है? तो मिलके हाजिरी। ऊंचे पर्वतों में तेरा डेरा है। ऊंचे ऊंचे पर्वतों में, पर्वतों में तेरा डेरा। ना ख्याल माए कैलाश भी तेरा है। रखना ख्याल माए कैलाश भी तेरा है। रखना ख्याल माए कैलाश भी तेरा है। रखना ख्याल माए कैलाश भी तेरा है। ऊंचे ऊंचे ख्याल।
के देख ले।
ਕੈਲਾਸ਼ ਕੈਲਾਸ਼ ਕਲਨ ਜੀ ਨੂੰ ਸਨਮਾਨਿਤ ਕਰ ਰਹੇ ਨੇ ਔਰ ਸਾਡੇ ਆਦਰਨੀय ਗੋਪਾਲ ਮੰਦਿਰ ਦੇ ਪ੍ਰਧਾਨ ਸਾਹਿਬ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਜੀ। ਅੱਜ ਇਹਨਾਂ ਦੋਨਾਂ ਪਰਿਵਾਰਾਂ ਵੱਲੋਂ ਮਾਂ ਦੇ ਚਰਨਾਂ ਦੇ ਵਿੱਚ।
स्पेशल बताना चाहता हूँ, दुगनी रात चौगनी तरक्की दे, यही अरदास है, मंगल कामना, अपार कृपा बनाए रखना, अपार कृपा बनाए रखना। स्वागत करेंगे श्री गोपाल मंदिर के हैं। ये भाई ये भी ये पुलिस साहब, हाँ, आपका जन्मोत्सव है आज, happy birthday. Happy birthday to you, police साहब, happy birthday to you. हम भी अगर बच्चे होते, हम भी हैप्पी बर्थडे टू you. अगर बच्चे होते, हम भी अगर बच्चे नाम हमारा होता डब्लू डब्लू खाने को मिलते। Happy birthday to you, happy birthday to you, happy. Shri Gopal मंदिर की ओर से जो नया उपराला किया गया है, जो सोलर सिस्टम लगाया गया है, इसकी आज ये सभी का सभी की तालियां भरपूर नहीं है।
ਸਭ ਬੋਲੀਏ ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ। ਅੱਜ ਮਹਾਮਾਈ ਦੇ ਜਿਹੜੇ ਨਵਰਾਤਰੇ ਚੱਲ ਰਹੇ ਆ, ਅੱਜ ਉਸ ਸੰਬੰਧ ਚ ਦੂਸਰਾ ਨਰਾਤਾ ਅਸੀਂ ਸਾਰੇ ਜਾਣਦੇ ਆ। ਸਭ ਤੋਂ ਪਹਿਲਾਂ ਮੈਂ ਗੋਪਾਲ ਮੰਦਿਰ ਕਮੇਟੀ ਵੱਲੋਂ ਸਾਡੇ ਚੀਫ ਪੈਟਰਨ ਸ਼੍ਰੀ ਵਿਨੋਦ ਆਨੰਦ ਜੀ, ਸਾਡੇ ਪੈਟਰਨ ਸਾਹਿਬ ਸੁਭਾਸ਼ ਸ਼ਰਮਾ ਜੀ, ਸਾਡੇ ਪ੍ਰਧਾਨ ਸਾਹਿਬ ਕੈਲਾਸ਼ ਕਲਨ ਜੀ ਔਰ ਸਾਰੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਜਿਹੜੇ ਅੱਜ ਇੱਥੇ ਭਗਤਜਨ ਆਏ ਆ, ਪਹਿਲਾਂ ਤਾਂ ਮੈਂ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦਿੰਦਾ। ਦੂਸਰੇ ਨੰਬਰ ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ਜਦੋਂ ਦੇ ਬਾਊ ਕੈਲਾਸ਼ ਜੀ ਇਹ ਟੀਮ ਸਾਰੀ ਹੋਂਦ ਚ ਆਈ ਹੈ, ਗੋਪਾਲ ਮੰਦਿਰ ਦਾ ਨਕਸ਼ਾ ਬਦਲ ਦਿੱਤਾ। ਇਹ ਸਾਰਾ ਜੋ ਕੁਝ ਵੀ ਹੋਇਆ ਸਾਰੇ ਸੰਗਤਾਂ ਦੇ ਸਹਿਯੋਗ ਨਾਲ, ਸਾਰੇ ਭਗਤਾਂ ਦੇ ਸਹਿਯੋਗ ਨਾਲ ਹੋਇਆ।
ਉਸ ਲੜੀ ਅਨੁਸਾਰ ਜੋ ਮੰਦਰ ਦੀ ਡਿਵੈਲਪਮੈਂਟ ਹੋਈ, ਉਹ ਤੁਹਾਡੇ ਸਾਹਮਣੇ ਹੈ। ਵੇਰਵੇ ਵਿੱਚ ਜਾਵਾਂਗੇ, ਗੱਲ ਲੰਬੀ ਹੋ ਜਾਏਗੀ, ਲੇਕਿਨ ਉਸ ਲੜੀਵਾਰ ਨੂੰ ਸਾਡੇ ਪ੍ਰਧਾਨ ਜੀ ਨੇ ਕਾਇਮ ਰੱਖਦਿਆਂ ਹੋਇਆਂ ਅੱਜ ਮੰਦਰ ਦੇ ਅੰਦਰ ਇੱਕ ਸੋਲਰ ਸਿਸਟਮ ਜਿਹੜਾ ਬਿਜਲੀ ਦਾ, ਉਹ ਲਗਾ ਦਿੱਤਾ। ਉਹਦੇ ਵਿੱਚ ਮੰਦਰ ਦੇ ਅੰਦਰ ਜਿਹੜਾ ਬਿਜਲੀ ਦਾ ਬਿੱਲ ਸਾਨੂੰ ਆਉਂਦਾ ਸੀ ਗਰਮੀਆਂ ਦੇ ਵਿੱਚ ਅੱਸੀ ਹਜ਼ਾਰ, ਨੱਬੇ ਹਜ਼ਾਰ ਰੁਪਏ ਇੱਕ ਮਹੀਨੇ ਦਾ, ਤੇ ਸਰਦੀਆਂ ਦੇ ਵਿੱਚ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ ਰੁਪਏ ਮਹੀਨੇ ਦਾ। ਉਸ ਸਬੰਧ ਦੇ ਅੰਦਰ ਇਹ ਸੋਲਰ ਸਿਸਟਮ ਲੱਗਣ ਨਾਲ ਮੰਦਰ ਨੂੰ ਬਹੁਤ ਫਾਇਦਾ ਹੋਊਗਾ, ਬਿਜਲੀ ਦਾ ਬਿੱਲ ਘਟੂਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ ਕਿ ਇਸ ਸੋਲਰ ਸਿਸਟਮ ਦਾ ਕਰੀਬ ਕਰੀਬ ਦਸ ਤੋਂ ਬਾਰਾਂ ਲੱਖ ਰੁਪਏ ਖਰਚ ਹੋਇਆ, ਔਰ ਉਹ ਸਾਰਾ ਖਰਚਾ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਰਹੇ ਸਵਰਗੀਏ ਸ਼੍ਰੀ ਜਗਦੀਸ਼ ਸਹਿਗਲ ਜੀ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸਵਰਨਲਤਾ ਜੀ, ਉਹਨਾਂ ਦੇ ਦੋ ਸੁਪੁੱਤਰ ਰਾਜੀਵ ਜੀ ਤੇ ਰਾਜਨ ਜੀ, ਜਿਨ੍ਹਾਂ ਨੇ ਮੰਦਿਰ ਦੇ ਅੰਦਰ ਜਿਹੜਾ ਸੋਲਰ ਸਿਸਟਮ ਲੱਗਿਆ, ਉਹਦਾ ਇੱਕ ਇੱਕ ਪੈਸਾ ਮੰਦਿਰ ਦੇ ਅੰਦਰ ਸੋਲਰ ਸਿਸਟਮ ਲਵਾਤਾ। ਇਸ ਗੱਲ ਦੇ ਵਿੱਚ ਅਸੀਂ ਮੰਦਿਰ ਕਮੇਟੀ ਸਿਰ ਨਿਵਾ ਕੇ ਉਹਨਾਂ ਦੇ ਚਰਨਾਂ ਦੇ ਵਿੱਚ, ਜਿੱਥੇ ਬਾਊ ਸਵਰਗੀ ਸਾਡੇ ਬਾਊ ਜਗਦੀਸ਼ ਸਹਿਗਲ ਜੀ, ਜਿਨ੍ਹਾਂ ਨੇ ਹਮੇਸ਼ਾ ਮੰਦਿਰ ਦੇ ਅੰਦਰ ਜਿੰਨੇ ਵੀ ਪ੍ਰੋਗਰਾਮ ਹੋਏ ਆ, ਉਹਦੇ ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹੇ ਨੇ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਚਲੇ ਤਾਂ ਅਸੀਂ ਵੀ ਸਾਰੇ ਜਾਣਾ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਯਾਦ 'ਚ ਉਹਨਾਂ ਦੇ ਪਰਿਵਾਰ ਨੇ ਅੱਜ ਜੋ ਖਰਚ ਕਰਕੇ ਤੇ ਮੰਦਰ ਨੂੰ ਸੋਲਰ ਸਿਸਟਮ ਲਵਾ ਕੇ ਦਿੱਤਾ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਪਰਿਵਾਰ ਸਮੇਤ ਅੱਗੇ ਆਉਣ ਤੇ ਸਾਡੇ ਪ੍ਰਧਾਨ ਜੀ, ਸਾਡੇ ਸ੍ਰੀ ਜੀ ਪੈਟਰਨ ਸਾਹਿਬ।
ਜੈ ਮਾਤਾ ਦੀ। ਮੈਂ ਇਸ ਨਰਾਤਿਆਂ ਦੇ ਪਵਿੱਤਰ ਮੌਤੇ ਮੌਕੇ ਤੇ ਮੈਂ ਸਾਰੇ ਇਲਾਕਾ ਨਿਵਾਸੀ ਔਰ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਗੋਪਾਲ ਮੰਦਿਰ ਵਿੱਚ ਨਵਰਾਤਿਆਂ ਦੇ ਉਪਲਕਸ਼ ਵਿੱਚ ਚੌਂਕੀਆਂ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਅੱਜ ਦੂਸਰਾ ਨਰਾਤਾ ਔਰ ਪ੍ਰਸਿੱਧ ਸਿੱਧ ਭਜਨ ਗਾਇਕ ਸ਼੍ਰੀ ਨਰਿੰਦਰ ਸਚਦੇਵਾ ਜੀ ਮਹਾਮਾਈ ਦਾ ਗੁਣਗਾਨ ਕਰ ਰਹੇ ਹਨ ਔਰ ਲੋਕ ਹੀ ਇਹਨੂੰ ਬੜੇ ਪਿਆਰ ਨਾਲ ਸਰਵਣ ਕਰ ਰਹੇ ਹਨ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਜਿਹੜੇ ਬਾਕੀ ਰਹਿੰਦੇ ਚਾਰ ਨਰਾਤੇ ਔਰ ਚੌਂਕੀਆਂ, ਮੰਦਰ 'ਚ ਪਹੁੰਚ ਕੇ ਮੰਦ ਭਜਨ ਸੁਣੋ ਔਰ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਦੇ ਨਾਲ ਹੀ ਮੈਂ ਇੱਕ ਹੋਰ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਸ਼੍ਰੀ ਗੋਪਾਲ ਮੰਦਰ ਵਿੱਚ ਅੱਜ ਤੀਹ ਕਿਲੋ ਵਾਟ ਦਾ ਸੋਲਰ ਪੈਨਲ ਦਾ ਉਦਘਾਟਨ ਕੀਤਾ ਗਿਆ। ਇਸ ਦੀ ਸੇਵਾ ਸਹਿਗਲ ਪਰਿਵਾਰ ਵੱਲੋਂ ਨਿਭਾਈ ਗਈ ਹੈ, ਜੇ ਸਾਰਾ ਹੀ ਖਰਚਾ ਸਹਿਗਲ ਪਰਿਵਾਰ ਵੱਲੋਂ ਕੀਤਾ ਗਿਆ ਹੈ। ਔਰ ਮੈਂ ਉਹਨਾਂ ਮਾਤਾ ਰਾਣੀ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਫੈਮਿਲੀ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਖੁਸ਼ਹਾਲ ਰੱਖਣ, ਤੰਦਰੁਸਤ ਰੱਖਣ। ਔਰ ਮੈਂ ਸਾਰੇ ਹੀ ਆਪਣੇ ਮੈਂਬਰ ਸਾਹਿਬਾਨ, ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਟਾਈਮ ਟੂ ਟਾਈਮ ਮੰਦਰ 'ਚ ਆ ਕੇ ਇਹ ਸਾਡੀ ਮੰਦਰ ਦੇ ਪ੍ਰੋਗਰਾਮ ਨੂੰ ਕਵਰ ਕਰਦੇ ਹਨ। ਮੰਦਰ ਕਮੇਟੀ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਹਨ, ਜਿਸ ਤਰ੍ਹਾਂ ਕਿ ਮੰਦਰ ਵਿੱਚ ਲਾਈਟਾਂ ਦੀ ਲਾਈਟਾਂ ਲਾਈਆਂ ਗਈਆਂ ਹਨ ਔਰ ਮੰਦਰ ਨੂੰ ਸ਼ਿੰਗਾਰਿਆ ਗਿਆ ਹੈ। ਅੱਜ ਸੋਮਵਾਰ ਕਰਕੇ ਮੰਦਰ ਦੇ ਵਿੱਚ ਭੋਲੇ ਸ਼ੰਕਰ ਜੀ ਦਾ ਸ਼ਿੰਗਾਰ ਕੀਤਾ ਗਿਆ ਹੈ ਔਰ ਲੋਕ ਇੱਥੇ ਬਹੁਤ ਹੀ ਹੁੰਮ ਹੁਮਾ ਕੇ ਮੰਦਰ ਵਿੱਚ ਪਹੁੰਚ ਰਹੇ ਹਨ ਔਰ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ। ਜੈ ਮਾਤਾ ਦੀ।